ਤੇਰਾ ਡੈਡੀ ਕਿੱਥੇ ਹੈ?
ਸਤਿ ਸ਼੍ਰੀ ਅਕਾਲ ਚਾਚਾ।
ਤੂੰ ਸਤਿ ਸ੍ਰੀ ਅਕਾਲ ਨੂੰ ਮਾਰ ਗੋਲੀ, ਤੇਰਾ ਡੈਡੀ ਦੱਸ ਕਿੱਥੇ ਹੈ?
ਜਿੰਦਰ, ਕੀ ਹੋ ਗਿਆ?
ਹੋਣਾ ਕੀ ਹੈ, ਤੁਹਾਨੂੰ ਨਹੀਂ ਪਤਾ?
ਕੀ ਗੱਲ ਹੋ ਗਈ ਜਿੰਦਰ, ਕਿਵੇਂ ਬੜਾ ਗੁੱਸੇ 'ਚ ਲੱਗਦਾ?
ਗੁੱਸੇ ਨਾ ਹੋਵਾਂ ਤਾਂ ਹੋਰ ਕੀ ਕਰਾਂ ਯਾਰ? ਤੈਨੂੰ ਕਿੰਨੇ ਵਾਰੀ ਕਹਿਤਾ ਵੀ ਬਾਹਰਲਾ ਮਕਾਨ ਖਾਲੀ ਕਰ ਦੇ। ਕਿਤੇ ਤੂੰ ਤੂੜੀ ਪਾ ਲੈਣਾ, ਕਿਤੇ ਛਿਟਕਾਂ ਰੱਖ ਲੈਣਾ, ਰਹਿੰਦੇ ਖੁੰਦੇ ਹੁਣ ਤੂੰ ਪਸ਼ੂ ਵੀ ਬੰਨ੍ਹਤੇ ਆ ਉੱਥੇ। ਤੈਨੂੰ ਮੈਨੂੰ ਲੱਗਦਾ ਸਮਝ ਨਹੀਂ ਆਉਂਦੀ ਹੈਨਾ।
ਕੋਈ ਗੱਲ ਨਹੀਂ ਬਈ, ਗੁੱਸਾ ਨਾ ਕਰ ਤੂੰ, ਬਸ ਇੱਕ ਅੱਧੇ ਦਿਨ 'ਚ ਸਾਰਾ ਖਾਲੀ ਕਰ ਦੇਣਾ, ਮੁੜ ਕੇ ਤੂੰ ਉੱਥੇ ਜੋ ਮਰਜ਼ੀ ਬਣਾਈ ਜਾਈਂ।
ਕੋਈ ਨਾ, ਖੋਲ ਲੈਣੇ ਡੰਗਰ ਅਸੀਂ ਜਿੰਦਰ, ਇੱਕ ਦੋ ਦਿਨਾਂ ਚ ਕਰ ਦਿੰਨੇ ਖਾਲੀ।
ਇੱਕ ਦੋ ਦਿਨ ਨਹੀਂ, ਸ਼ਾਮ ਤੱਕ ਖਾਲੀ ਕਰ ਦੇ। ਇੱਟਾਂ ਸਟਾਉਣਗਾ ਮੈਂ ਕੱਲ ਨੂੰ, ਠੀਕ ਆ ਨਾ? ਨਹੀਂ ਤਾਂ ਮੈਂ ਸਣੇ ਪਸ਼ੂ ਅੱਗ ਲਾ ਦੂੰ।
ਅੱਗ? ਅੱਗ ਤਾਂ ਜਿੰਦਰ ਤੁਹਾਡੇ ਰਿਸ਼ਤੇ ਚ ਲਾ ਰੱਖੀ ਹੈ ਕਿਸੇ ਨੇ ਦੋਨੇ ਭਾਈਆਂ ਦੇ। ਪਤਾ ਨਹੀਂ ਕੀ ਕਿਸੇ ਨੇ ਘਰ ਦੇ ਵਿੱਚ ਕੁਝ ਕਰਾ ਕੇ ਸਿੱਟਿਆਗਾ।
ਤੂੰ ਮੈਨੂੰ ਕਹਿੰਦੀ ਐ ਜੇ ਮੈਂ ਅੱਗ ਲਾਈ ਐ? ਮੈਂ ਕੀ ਅੱਗ ਲਾਈ ਐ? ਮਕਾਨ ਖਾਲੀ ਕਰਨ ਦੇ ਮਾਰੇ ਹੁਣ ਇਹਨਾਂ ਨੂੰ ਪਿਆਰ ਆਉਂਦਾ।
ਕੋਈ ਨਾ ਬਈ, ਕਰ ਦਿੰਨੇ ਖਾਲੀ ਫਿਰ। ਤੂੰ ਨਾ ਬੋਲਿਆ ਕਰ, ਤੈਨੂੰ ਕਿੰਨੇ ਵਾਰੀ ਕਿਹਾ, ਉਵੇਂ ਬੋਲਣ ਲੱਗ ਜਾਂਦੀ ਆ।
ਤੁਸੀਂ ਤਾਂ ਬੋਲਣਾ ਨਹੀਂ ਕਦੇ ਵੀ। ਮਾਂ ਜੀ ਸਹੀ ਕਹਿੰਦੇ ਹੁੰਦੇ ਸੀ, ਤੁਸੀਂ ਤਾਂ ਘੋਗੂ ਬਣ ਕੇ ਖੜ ਜਾਂਦੇ ਹੋ, ਉਲਟਾ ਸਾਨੂੰ ਵੀ ਨਹੀਂ ਬੋਲਣ ਦਿੰਦੇ।
ਤੁਸੀਂ ਇਹ ਡਰਾਮਾ ਜਿਹਾ ਬੰਦ ਕਰੋ ਤੇ ਜਗ੍ਹਾ ਖਾਲੀ ਕਰਕੇ ਦਿਓ।
ਚੱਲ ਤੂੰ ਇਹਨਾਂ ਨੂੰ ਚਾਹ ਪਾਣੀ ਪਿਆ, ਮੈਂ ਉਹਨੇ ਮਕਾਨ ਖਾਲੀ ਕਰਦਾ।
ਠੀਕ ਹੈ, ਚਲੋ ਆ ਜਾਓ ਜਿੰਦਰ, ਫਿਰ ਤੁਸੀਂ ਚਾਹ ਪਾਣੀ ਪੀ ਲਓ।
ਚਾਹ ਤਾਂ ਪੀਤੀ ਪਈ ਆ, ਬਸ ਤੁਸੀਂ ਜਗ੍ਹਾ ਖਾਲੀ ਕਰੋ।
ਚਲ ਆ ਚੱਲ ਗਏ ਫਿਰ ਕਰੀਏ ਖਾਲੀ।
ਨਾ ਆ ਗਿਆ ਫੇਰ ਸਮਾਨ ਚੱਕਣ। ਘੁੱਗੂ ਬਣਿਆ ਰਹੀਂ, ਜਿਹੜੀ ਚੀਜ਼ ਮੰਗਦਾ ਉਹਨੂੰ ਚੱਕ ਕੇ ਦੇ ਦਿੰਦਾ। ਤੈਨੂੰ ਪਤਾ ਨਹੀਂ ਸਾਰਾ ਸਮਾਨ ਢੋਈ ਜਾਨਾ।
ਕੋਈ ਨਾ ਬੇਬੇ, ਫਿਰ ਕੀ ਆ, ਨਿੱਕਾ ਭਰਾ ਜੇ ਮੰਗਦਾ ਥਾਂ ਤਾਂ ਦੇ ਦਿੰਨੇ ਆ ਉਹਨੂੰ।
ਨਹੀਂ ਪੁੱਤ, ਮੈਨੂੰ ਤਾਂ ਦੋਵੇਂ ਇੱਕੋ ਜਿਹੇ ਆ। ਜੇ ਤੂੰ ਉਹਨੂੰ ਅਹਿਸਾਸ ਕਰਾਵੇਂਗਾ ਨਾ ਵੀ ਥਾਂ ਆਪਣਾ ਦੋਵਾਂ ਦਾ ਹੈ, ਮੇਰੇ ਤਾਂ ਦੋਵੇਂ ਪੁੱਤ ਆ। ਉਹਦੀ ਪੜ੍ਹਾਈ ਲਿਖਾਈ ਕਰਾਈ, 5 ਲੱਖ ਉਹਨੂੰ ਨੌਕਰੀ ਵਾਸਤੇ ਦਿੱਤਾ। ਜਦੋਂ ਉਹਨੇ ਘਰ ਪਾਇਆ ਸ਼ਹਿਰ ਕੋਠੀ ਪਈ, ਉਦੋਂ ਵੀ ਆਪਾਂ ਪੈਸੇ ਦਿੱਤੇ। ਕਿਉਂ ਮੇਰੀ ਆਤਮਾ ਨੂੰ ਤੜਫਾਉਣਾ ਹੈ? ਜਿਉਂਦੇ ਜੀ ਬਥੇਰਾ ਤੈਨੂੰ ਮੈਂ ਕਹਿੰਦੀ ਰਹੀ, ਤੂੰ ਮੇਰੀ ਇੱਕ ਨਹੀਂ ਸੁਣੀ। ਤੂੰ ਆਪਦੇ ਬੱਚਿਆਂ ਦਾ ਵੀ ਸੋਚ ਲਾ।
ਉਹ ਨਹੀਂ ਬੇਬੇ, ਤੂੰ ਸਮਝੀ ਨਹੀਂ, ਉਹ ਇੱਥੇ ਘਰ ਪਾਉਣਾ ਚਾਹੁੰਦਾ, ਇੱਥੇ ਪਿੰਡ ਰਹਿਣ ਲੱਗ ਜੂਗਾ ਸਾਡੇ ਨੇੜੇ।
ਨਾ ਹੁਣ ਉਹਨੂੰ ਦਰੇਗ ਆਉਣਾ ਪਿੰਡ ਦਾ। ਮੇਰੇ ਜਿਉਂਦੇ ਜੀ ਤਾਂ ਕਿਤੇ ਆਇਆ ਨਹੀਂ, ਕਿਤੇ ਬਿਮਾਰ ਦਾ ਪਤਾ ਨਹੀਂ ਲਿਆ ਸੀਗਾ। ਕਿਉਂ ਮੇਰੀ ਆਤਮਾ ਨੂੰ ਤੜਫਾਉਣਾ ਹੈ? ਬੋਲਣਾ ਸਿੱਖ ਲੈ ਮਾੜਾ ਮੋਟਾ, ਐਵੇਂ ਘੁੱਗੂ ਨਾ ਬਣ ਕੇ ਰਹਿ।
ਕੋਈ ਨਾ ਬੇਬੇ, ਤੂੰ ਤਾਂ ਊਂ ਹੀ ਲੜਦੀ ਰਹਿੰਦੀ ਆ ਮੈਨੂੰ। ਤੂੰ ਨਾ ਟੈਨਸ਼ਨ ਲਿਆ ਕਰ, ਕੁਛ ਨਹੀਂ ਹੁੰਦਾ, ਲੈ ਲੈਣ ਦੇ ਉਹਨੂੰ ਜੇ ਥਾਂ ਲੈਂਦਾ ਤਾਂ।
ਇਹ ਥਾਂ ਉਹਦਾ ਇਕੱਲੇ ਦਾ ਨਹੀਂ, ਉਹਨੂੰ ਇੰਨਾ ਅਹਿਸਾਸ ਕਰਵਾ ਦੇ ਵੀ ਇਹ ਮੇਰਾ ਵੀ ਥਾਂ ਅੱਧਾ ਇਹਦੇ ਵਿੱਚ।
ਕੁਛ ਨਹੀਂ ਹੁੰਦਾ ਬੇਬੇ, ਤੂੰ ਐਵੇਂ ਨਾ ਬਾਹਲਾ ਫਿਕਰ ਕਰਿਆ ਕਰ, ਵਾਹਿਗੁਰੂ ਦੇਈ ਜਾਂਦਾ, ਬਾਕੀ ਜਵਾਕਾਂ ਦੇ ਕਰਮਾਂ ਦਾ ਆਪੇ ਉਹਨਾਂ ਨੂੰ ਮਿਲ ਜੂ।
ਤੂੰ ਬਣਿਆ ਰਹੀ ਘੁੱਗੂ, ਤੈਨੂੰ ਨਹੀਂ ਸਮਝ ਆਉਣੀਗੀ। ਪਹਿਲਾਂ ਮੈਨੂੰ ਜਿਉਂਦੀ ਨੂੰ ਤੜਫਾਉਂਦੇ ਸੀ, ਹੁਣ ਮੇਰੀ ਆਤਮਾ ਨੂੰ ਤੜਫਾਉਣਾ, ਤੈਨੂੰ ਨਹੀਂ ਅਕਲ ਆਉਣੀਗੀ। ਚੰਗਾ ਫਿਰ ਕਰ ਜਿਵੇਂ ਮਰਜ਼ੀ ਕਰਨੀ ਆਪਦੀ।
ਬੇਬੇ, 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 ਜਦੋਂ ਆਉਣੀ ਹੈ ਝੜਕਾਂ ਦੇ ਕੇ ਜਾਂਦੇ ਆਨੀ ਹੈ। ਲੈ ਬਈ, ਕਰਤਾ ਸਾਰਾ ਖਾਲੀ, ਹੁਣ ਤੂੰ ਜੋ ਤੇਰਾ ਜੀ ਕਰਦਾ ਬਣਾ ਲਾ, ਠੀਕ ਹੈ?
ਹਾਂ ਠੀਕ ਹੈ। ਚਲੋ ਜੀ।
ਮੰਮੀ, ਆ ਕੀ ਕਰੀ ਜਾਂਦੀ ਤੂੰ?
ਇਹ ਪੁੱਤ ਬੰਬਲ ਵੱਢਦੀ ਆ ਮੈਂ ਖੇਸ ਦੇ।
ਬੰਬਲ ਉਹ ਕੀ ਹੁੰਦਾ?
ਚੱਲ ਤੂੰ ਪੁੱਛ ਕੇ ਕੀ ਲੈਣਾ, ਜਦੋਂ ਨੂੰ ਤੇਰਾ ਵਿਆਹ ਹੋਣਾ, ਤੇਰੇ ਜਵਾਕ ਹੋਣੇ ਨੇ, ਉਦੋਂ ਤਾਂ ਇਹ ਰਿਵਾਜ ਹੀ ਬੰਦ ਹੋ ਜਾਊਗਾ। ਤੂੰ ਪੜ੍ਹਾਈ ਕਰ ਲੈ ਆਪਦੀ।
ਮੰਮੀ, ਇੱਕ ਗੱਲ ਪੁੱਛਾਂ?
ਹਾਂ ਪੁੱਤ, ਪੁੱਛ।
ਮੰਮੀ, ਗੀਤਾਂ 'ਚ ਤਾਂ ਕਹਿੰਦੇ ਹੁੰਦੇ ਨਾਲ ਦੇ ਜੰਮੇ ਮੁੱਲ ਨਹੀਂ ਜਾਂਦੇ, ਜਿਹੜਾ ਚਾਚਾ ਤੇ ਡੈਡੀ ਵੀ ਨਾਲ ਦੇ ਜੰਮੇ, ਚਾਚਾ ਡੈਡੀ ਨਾਲ ਇੰਨਾ ਕਾਹਤੋਂ ਲੜਦਾ ਰਹਿੰਦਾ?
ਆਈਂ ਹੁੰਦਾ ਪੁੱਤ, ਇੱਕ ਦਿਨ ਨਾਲ ਦੇ ਜੰਮੇ ਵੀ ਸ਼ਰੀਕ ਬਣ ਜਾਂਦੇ ਆ ਤੇ ਫਿਰ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਸ਼ਰੀਕ ਤੋਂ ਸੱਪ ਬਣ ਜਾਂਦੇ ਨੇ।
ਉਹ ਚਲੋ ਖੜੇ ਹੋਵੋ, ਚੱਲ ਗਏ ਵੀ ਤੂੰ ਵੀ ਚੱਲ, ਤੇਰੇ ਚਾਚੇ ਦਾ ਐਕਸੀਡੈਂਟ ਹੋ ਗਿਆ।
ਹੈਂ, ਕੀ ਹੋ ਗਿਆ ਜਿੰਦਰ ਨੂੰ?
ਤੂੰ ਆ ਜਾ, ਕੋਈ ਨਹੀਂ, ਆਪਾਂ ਚੱਲ ਕੇ ਵੇਹਨੇ, ਕੋਈ ਲੋੜ ਨਾ ਹੋਵੇ ਵੀਰ ਨੂੰ।
ਹਾਏ ਰੱਬਾ, ਸੁੱਖ ਰੱਖੀ।
ਆਓ ਚੱਲ ਗਏ ਆਪਾਂ।
ਪੈਸੇ ਪੂਸੇ ਚੱਕ ਲਏ?
ਹਾਂ ਹਾਂ, ਹੈਗੇ ਹੈਗੇ।
ਕੀ ਗੱਲ ਹੋ ਗਈ ਬਾਈ? ਡਾਕਟਰ ਸਾਹਿਬ
ਡਾਕਟਰ ਸਾਹਿਬ ਨਾਲ ਗੱਲ ਕਰ।
ਕਰ ਦੇ। ਜਿੰਦਰ, ਜਿੰਦਰ ਬਾਈ ਬੋਲਦਾ ਹੀ ਨਹੀਂ। ਬਾਈ ਤੂੰ ਟੈਨਸ਼ਨ ਨਾ ਲੈ, ਕੋਈ ਨਾ, ਮੈਂ ਆ ਗਿਆ, ਆ ਗਿਆ ਤੇਰਾ ਵੱਡਾ ਬਾਈ। ਚੰਗਾ, ਮੈਂ ਕਰਦਾ ਡਾਕਟਰ ਨਾਲ ਗੱਲ।
ਜਿੰਦਰ, ਜਿੰਦਰ, ਰਮਨ, ਤੂੰ ਸਾਨੂੰ ਫੋਨ ਹੀ ਨਹੀਂ ਕੀਤਾ।
ਦੀਦੀ, ਮੈਨੂੰ ਤਾਂ ਆਪ ਇਹਨਾਂ ਦੇ ਫੋਨ ਤੋਂ ਕਿਸੇ ਨੇ ਫੋਨ ਕੀਤਾ ਸੀ।
ਤੇਰੇ ਭਾਈ ਨੂੰ ਵੀ ਕਿਸ ਦਾ ਫੋਨ ਆਇਆ ਸੀ ਪਿੰਡ ਚੋਂ, ਉਸ ਤਾਂ ਭੱਜੇ ਆਏ ਫਿਰ। ਜਿੰਦਰ, ਅੱਛਾ ਕੋਈ ਨਾ ਰਮਨ, ਫਿਕਰ ਨਾ ਕਰ, ਹੋ ਜਾਊਗਾ ਜਿੰਦਰ ਠੀਕ। ਗਿਆ ਤੇਰਾ ਬਾਈ ਡਾਕਟਰ ਨਾਲ ਗੱਲ ਕਰਨ।
ਕੋਈ ਨਾ ਦੀਦੀ, ਮੈਂ ਫੋਨ ਕਰਤਾ ਆਪਦੇ ਪੇਕਿਆਂ ਨੂੰ, ਹੁੰਦੇ ਪਏ ਆ।
ਚਲੋ ਵਧੀਆ ਕੀਤਾ।
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਕੀ ਸਥਿਤੀ ਹੈ ਮੇਰੇ ਭਰਾ ਦੀ?
ਵੈਸੇ ਤਾਂ ਸੀਰੀਅਸ ਹੀ ਹੈ ਜੀ। ਸਿਰ ਤੇ ਸੱਟ ਲੱਗਣ ਕਾਰਨ ਖੂਨ ਉਹਦਾ ਥੋੜਾ ਜ਼ਿਆਦਾ ਵਹਿ ਗਿਆ। ਤੁਸੀਂ ਖੂਨ ਦਾ ਪ੍ਰਬੰਧ ਕਰ ਲਓ, ਠੀਕ ਹੋ ਜਾਣਗੇ।
ਫੋਨ ਮੇਰਾ ਕੱਢ ਲਓ ਜੀ ਜਿੰਨਾ ਮਰਜ਼ੀ, ਪਰ ਮੇਰੇ ਭਰਾ ਦੀ ਜਾਨ ਬਚਾ ਲਓ।
ਐਂ ਕਰੋ, ਤੁਸੀਂ ਜਾ ਕੇ ਲੈਬ ਚੈੱਕ ਕਰਾ ਲਓ।
ਠੀਕ ਹੈ ਜੀ।
ਠੀਕ ਹੈ ਜੀ। ਆਪਣੀ ਖੂਨ ਦੀ ਰਿਪੋਰਟ ਆ ਗਈ ਜੀ ਤੁਹਾਡੀ ਤੇ ਖੂਨ ਨਹੀਂ ਮੈਚ ਹੁੰਦਾ ਪਿਆ ਤੁਹਾਡਾ।
ਹਾਂਜੀ ਡਾਕਟਰ
ਤੁਸੀਂ ਹੋਰ ਬੰਦੇ ਦਾ ਪ੍ਰਬੰਧ ਕਰ ਲਓ।
ਡਾਕਟਰ ਸਾਹਿਬ, ਮੇਰਾ ਖੂਨ ਕੱਢ ਲਓ, ਪਰ ਮੇਰੇ ਦਿਓਰ ਦੀ ਜਾਨ ਬਚਾ ਲਓ।
ਡਾਕਟਰ ਸਾਹਿਬ, ਮੇਰਾ ਖੂਨ ਲਾ ਦਿਓ ਮੇਰੇ ਚਾਚੇ ਦੇ।
ਕੋਈ ਬਹੁਤ ਛੋਟਾ ਹਾਲੇ, ਤੇਰਾ ਨਹੀਂ ਖੂਨ ਕੱਢ ਸਕਦੇ। ਤੁਸੀਂ ਟੈਸਟ ਕਰਵਾ ਲਓ ਜੀ।
ਤੁਸੀਂ ਐਂ ਕਰੋ ਡਾਕਟਰ ਸਾਹਿਬ, ਮੇਰੇ ਘਰ ਵਾਲੀ ਦਾ ਵੀ ਤੇ ਮੇਰੇ ਬੇਟੇ ਦਾ ਵੀ ਟੈਸਟ ਕਰ ਲਓ, ਜਿਹਦਾ ਵੀ ਖੂਨ ਆਇਆ ਜਾਂਦਾ ਤੁਸੀਂ ਖੂਨ ਕੱਢ ਲਓ ਵੀ ਮੇਰਾ ਭਰਾ ਨੂੰ।
ਕੋਈ ਗੱਲ ਨਹੀਂ, ਤੁਸੀਂ ਆ ਜਾਓ ਜੀ, ਇਹਦਾ ਛੋਟੇ ਆ।
ਠੀਕ।
ਇੱਕ ਵਾਰ ਟਰਾਈ ਕਰਕੇ ਦੇਖ ਲੈਂਦੇ।
ਮੰਮੀ ਕੋ ਕੱਲ ਦੱਸ ਨਹੀਂ ਹੋ ਜੂਗਾ ਚਾਚਾ ਠੀਕ।
ਹਾਂ ਪੁੱਤ, ਵਾਹਿਗੁਰੂ ਕਰੇ ਤੇਰਾ ਚਾਚਾ ਛੇਤੀ ਠੀਕ ਹੋ ਜੇ। ਡਾਕਟਰ ਸਾਹਿਬ ਆ ਗਏ, ਆਪਾਂ ਪੁੱਛਦੇ ਆ ਕੀ ਬਣਿਆ। ਕੀ ਬਣਿਆ ਡਾਕਟਰ ਸਾਹਿਬ?
ਤੁਹਾਡੀ ਰਿਪੋਰਟ ਆ ਗਈ ਹੈ ਜੀ, ਤੁਹਾਡਾ ਖੂਨ ਮੈਚ ਹੋ ਗਿਆ ਤੇ ਬਸ ਕੋਈ ਗੱਲ ਨਹੀਂ, ਮੁੰਡੇ ਨੂੰ ਕਹਿ ਦਿੰਦੇ ਆ ਤੇ ਲਾ ਦਿੰਦੇ ਆ।
ਸ਼ੁਕਰ ਹੈ ਵਾਹਿਗੁਰੂ। ਡਾਕਟਰ ਸਾਹਿਬ, ਤੁਸੀਂ ਹੁਣ ਦੇਰ ਨਾ ਕਰੋ, ਛੇਤੀ ਛੇਤੀ ਮੇਰਾ ਫੋਨ ਮੇਰੇ ਦਿਓਰ ਨੂੰ ਲਾ ਦਿਓ।
ਹਾਂਜੀ ਹਾਂਜੀ, ਲਾ ਦਿੰਦੇ ਜੀ ਬਸ।
ਠੀਕ ਹੈ ਜੀ।
ਠੀਕ ਹੈ ਜੀ।
ਧੰਨਵਾਦ।
ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ।
ਚਲੋ।
ਕੁਛ ਨਹੀਂ ਯਾਰ, ਇਨਫੈਕਸ਼ਨ ਜੀ ਵੱਧ ਗਈ ਸੀ।
ਤੈਨੂੰ ਕਿੰਨੀ ਵਾਰੀ ਤਾਂ ਕਿਹਾ ਤੂੰ ਬਰਗਰ ਬੁਰਗਰ ਨਾ ਖਾਇਆ ਕਰ, ਤੂੰ ਕਿਹੜਾ ਹਟਦਾ।
ਚੱਲ ਬਈ, ਹੁਣ ਨਹੀਂ ਖਾਂਦਾ, ਮੇਰੇ ਤੋਂ ਗਲਤੀ ਹੋ ਗਈ। ਤੂੰ ਕਿਵੇਂ ਇੱਥੇ? ਮੈਂ ਚਾਚਾ ਕੋ ਘਰ।
ਲੈ ਵੀ ਮਾਰ ਹੱਥ ਤੇ ਉਹਦੇ ਮਾਰ ਕੋਲ। ਖੜ ਜਾ।
ਭਾਈ ਜੀ। ਹੈਲੋ, ਹਾਂਜੀ ਹਾਂਜੀ, ਠੀਕ ਹੈ, ਵਧੀਆ ਵਧੀਆ। ਹੈਂ, ਕਦੋਂ? ਅੱਛਾ, ਚਲ ਕੋਈ ਨਹੀਂ, ਆਉਣਾ ਮੈਂ, ਮਾਰਦਾ ਗੇੜਾ। ਹਾਂ ਹਾਂ, ਬਸ ਤੁਰਦਾ। ਠੀਕ।
ਕੀ ਗੱਲ ਹੋ ਗਈ? ਕਿਹਦਾ ਫੋਨ ਸੀ?
ਜ਼ਰੂਰੀ ਫੋਨ ਸੀਗਾ ਤੇ ਆਪਾਂ ਨੂੰ ਜਾਣਾ ਪਊਗਾ, ਤੇ ਤੁਸੀਂ ਨਾਲ ਹੀ ਚੱਲੋ ਮੇਰੇ।
ਹਾਂਜੀ ਚਲੋ, ਤੁਸੀਂ ਗੱਡੀ ਸਟਾਰਟ ਕਰੋ, ਮੈਂ ਤੁਹਾਡੀ ਯੂਨੀਫਾਰਮ ਅਲਮਾਰੀ 'ਚ ਰੱਖ ਕੇ ਆਉਂਦੀ ਹਾਂ।
ਠੀਕ ਠੀਕ।
ਹਾਂ, ਦੇਖ ਲਓ ਕਿਵੇਂ ਚਿੱਕੜ ਕਰੀ ਜਾਂਦੇ ਨੇ।
ਸ਼ਾਬਾਸ਼, ਬਹੁਤ ਵਧੀਆ ਕੰਮ ਆ ਤੇਰੇ।
ਕੀ ਗੱਲ ਹੋ ਗਈ ਬਈ?
ਪਹਿਲਾਂ ਤਾਂ ਯਾਰ ਦੇਖੋ ਉਹ ਮਸਾਂ ਖਾਲੀ ਕਰਾਇਆ ਥਾਂ, ਹੁਣ ਤੂੰ ਆ ਫ੍ਰੀ ਕਾਹਦਾ ਬਿੱਲ ਆ, ਆਪਾਂ ਮੋਟਰ ਛੱਡੀ ਆ, ਪਸ਼ੂ ਨਵਾਈ ਜਾਣਾ, ਉਧਰ ਕੰਧ ਡਿੱਗਣ ਵਾਲੀ ਹੋਈ ਪਈ ਆ। ਤੈਨੂੰ ਪਤਾ ਹੈ, ਸਾਰਾ ਪਾਣੀ ਨੀਹਾਂ 'ਚ ਪੈਂਦਾ। ਕੋਈ ਚੱਜ ਦਾ ਕੰਮ ਵੀ ਕਰ ਲੈ ਯਾਰ ਤੂੰ, ਕਿ ਦੁੱਖ ਦੇਣ ਨੂੰ ਜੰਮਿਆ ਤੂੰ ਮੈਨੂੰ।
ਸ਼ਾਬਾਸ਼ ਇਹ ਤਾਂ ਤੇਰੇ ਆ ਹਰਜਿੰਦਰ, ਜਿਹੜਾ ਜਦੋਂ ਜੀ ਕਰਦਾ ਬੇਇੱਜ਼ਤੀ ਕਰਨ ਆ ਤੁਰਦਾ। ਹੁਣ ਅਸੀਂ ਪਸ਼ੂ ਵੀ ਨਾ ਨਵਾਈਏ? ਇਹ ਵੀ ਰੱਬ ਦਾ ਜੀ ਆ, ਇਹਨਾਂ ਨੂੰ ਵੀ ਗਰਮੀ ਲੱਗਦੀ ਆ।
ਤੂੰ ਤਾਂ ਚੁੱਪ ਹੀ ਰਹਿ ਭਾਬੀ, ਤੈਨੂੰ ਪਤਾ ਵੀ ਆ, ਆ ਜਿੰਨਾ ਵੀ ਪਾਣੀ ਜਾਂਦਾ ਸਾਰਾ ਉਧਰ ਕੋਠੀ ਦੀਆਂ ਨੀਹਾਂ 'ਚ ਪਈ ਜਾਂਦਾ।
ਕਿਉਂ ਖੁਸ਼ ਆ ਬਾਪੂ ਹਨਾ? ਕਿਹਾ ਸੀ ਨਾ ਸੱਪਾਂ ਨੂੰ ਦੁੱਧ ਨਾ ਪਿਆ।
ਸੱਪ? ਹੁਣ ਮੈਂ ਇਹਨੂੰ ਕਿਵੇਂ ਸਮਝਾਵਾਂ ਕਿ ਨਾਲ ਦੇ ਜੰਮੇ ਸੱਪ ਨਹੀਂ ਹੁੰਦੇ, ਭਰਾ ਹੁੰਦੇ ਆ। ਨਹੀਂ ਪੁੱਤ, ਐ ਨਹੀਂ ਕਹਿੰਦੇ ਹੁੰਦੇ।
ਚਾਚਾ, ਕੱਲਾ ਤੁਹਾਡੀਆਂ ਨੀਆਂ 'ਚ ਸਾਡਾ ਪਾਣੀ ਨਹੀਂ ਆ, ਤੁਹਾਡੀਆਂ ਨਾੜੀਆਂ 'ਚ ਵੀ ਸਾਡਾ ਖੂਨ ਆ। ਉਹ ਨਹੀਂ ਤੁਹਾਨੂੰ ਯਾਦ ਜਿਹਦੇ ਕਰਕੇ ਤੁਸੀਂ ਤੁਰੇ ਫਿਰਦੇ ਆ?
ਡਾਕਟਰ ਸਾਹਿਬ, ਖੂਨ ਮੇਰਾ ਜਿੰਨਾ ਮਰਜ਼ੀ ਕੱਢ ਲਓ, ਪਰ ਮੇਰੇ ਭਰਾ ਦੀ ਜਾਨ ਬਚਾ ਲਓ।
ਡਾਕਟਰ ਸਾਹਿਬ, ਮੇਰਾ ਖੂਨ ਕੱਢ ਲਓ, ਪਰ ਮੇਰੇ ਦਿਓਰ ਦੀ ਜਾਨ ਬਚਾਓ।
ਤੁਹਾਡੀਆਂ ਨਾੜੀਆਂ 'ਚ ਵੀ ਸਾਡਾ ਖੂਨ ਆ, ਉਹ ਨਹੀਂ ਤੈਨੂੰ ਯਾਦ?
ਪੁੱਤ, ਇਹ ਗੱਲ ਕਹਿ ਕੇ ਨਾ ਤੂੰ ਮੇਰੀਆਂ ਅੱਖਾਂ ਖੋਲਤੀਆਂ। ਬਾਈ, ਪੈਸੇ ਨੇ ਨਾ ਮੇਰੀ ਮੱਤ ਮਾਰਤੀ ਸੀ ਤੇ ਮੈਂ ਸਾਰੇ ਰਿਸ਼ਤੇ ਭੁੱਲ ਗਿਆ ਸੀ ਤੇ ਮੈਂ ਭੁੱਲ ਗਿਆ ਸੀਗਾ ਵੀ ਤੂੰ ਵੀ ਮੇਰਾ ਸਗਾ ਭਰਾ ਹੈ ਤੇ ਮੈਂ ਮਾਂ ਪਿਓ ਦੀ ਵੀ ਕਦਰ ਨਹੀਂ ਕਰੀ। ਸੱਚ ਜਾਣੀ ਹੁਣ ਮੈਨੂੰ ਪਤਾ ਲੱਗਿਆ ਵੀ ਰਿਸ਼ਤੇ ਕੀ ਹੁੰਦੇ ਆ। ਇਹ ਤਾਂ ਇੱਕ ਪੁਤਲਾ ਹੀ ਆ ਬਾਈ, ਨਾਲ ਕੁਛ ਨਹੀਂ ਜਾਣਾ, ਭਰਾਵਾਂ ਦਾ ਪਿਆਰ ਹੀ ਆ। ਬਾਈ, ਹੁਣ ਕੋਠੀ ਦਾ ਸਾਰਾ ਕੰਮ ਤੂੰ ਦੇਖਣਾ। ਕਹਿ ਵੀ ਪੁੱਤ, ਤੂੰ ਵੀ ਗੇੜਾ ਮਾਰਦਾ ਰਹੀਂ, ਠੀਕ ਹੈ? ਹੁਣ ਮੈਨੂੰ ਮਾਫ ਕਰ ਦੀ ਵੀਰੇ, ਪਰ ਮੈਂ ਮਾਫੀ ਦੇ ਲਾਇਕ ਤਾਂ ਹੈ ਨਹੀਂ। ਚੰਗਾ ਬਾਈ।
ਕੋਈ ਗੱਲ ਨਹੀਂ ਬਾਈ, ਤੂੰ ਫਿਕਰ ਨਾ ਕਰ।
ਠੀਕ ਹੈ।
ਨਾਲੇ ਸਿਆਣੇ ਕਹਿੰਦੇ ਨੇ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਨਾ, ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ।
ਚੰਗਾ ਬਾਈ। ਠੀਕ ਹੈ।
ਠੀਕ ਹੈ ਬਾਈ।